ਪਲੈਨਿੰਗ ਹੋ ਗਈ ਆ, ਟਿਕਟਾਂ ਬੁੱਕ ਕਰਵਾ ਲੀਆਂ ਨੇ ਤੇ ਸਟੇਸ਼ਨ ਤੇ ਜਾਣ ਦੀ ਤਿਆਰੀ ਵੀ ਆ। ਸਟੇਸ਼ਨ ਤੇ ਪਹੁੰਚ ਵੀ ਗਏ, ਟ੍ਰੇਨ ਵੀ ਆ ਗਈ, ਪਰ ਹੁੰਦਾ ਕੀ ਆ, ਟ੍ਰੇਨ ਦੇ ਵਿੱਚ ਤਾਂ ਡੱਬੇ ਹੀ ਨਹੀਂ ਆਏ। ਜਿਹੜੀ ਸੀਟ ਤੇ ਬਹਿ ਕੇ ਜਾਣਾ ਸੀ, ਉਹ ਸੀਟ ਤਾਂ ਰੇਲ ਵਿਭਾਗ ਨੇ ਭੇਜੀ ਉਹ ਨਹੀਂ। ਜੇ ਐਵੇਂ ਦਾ ਤੁਹਾਡੇ ਨਾਲ ਹੋਵੇ ਤਾਂ ਤੁਸੀਂ ਕੀ ਮਹਿਸੂਸ ਕਰੋਗੇ? ਖੈਰ, ਤੁਸੀਂ ਤਾਂ ਸੋਚ ਲਓ, ਪਰ ਕੁਝ ਲੋਕਾਂ ਨੇ ਇਹ ਮਹਿਸੂਸ ਕੀਤਾ ਹੈ। ਬੁੱਕ ਕਰਵਾਈ ਗਈ ਟਿਕਟ ਏਸੀ ਕੋਚ ਦੀ ਕਿ ਆਨੰਦਮਈ ਸਫ਼ਰ ਮਾਣਾਂਗੇ, ਪਰ ਹੋਇਆ ਕੀ ਕਿ ਟ੍ਰੇਨ ਪਹੁੰਚੀ, ਸਮੇਂ ਤੇ ਪਹੁੰਚੀ, ਵਧਾਈ ਦੀ ਪਾਤਰ ਆ, ਪਰ ਆਪਣੇ ਡੱਬੇ ਲਿਆਉਣੀ ਭੁੱਲ ਗਈ, ਜਾਂ ਕਹਿ ਲਈਏ ਕਿ ਡੱਬੇ ਗੁੰਮ ਹੋ ਗਏ। ਹੈਰਾਨਕੁਨ ਮਾਮਲਾ ਹੈ। ਲੋਕਾਂ ਨੇ ਫਿਰ ਰੌਲਾ ਵੀ ਬੜਾ ਪਾਇਆ। ਮੌਕੇ ਤੇ ਰੇਲਵੇ ਵਿਭਾਗ ਪਹੁੰਚਿਆ, ਭਾਈ ਚੁੱਪ ਕਰੋ, ਸਾਡੀ ਬੇਇੱਜ਼ਤੀ ਨਾ ਕਰੋ। ਸਾਰਾ ਕੁਝ ਕਰਦੇ ਕਰਾਉਂਦਿਆਂ ਮਾਮਲਾ ਇਉਂ ਨਿਬੜਿਆ ਕਿ ਟ੍ਰੇਨ ਆਪਣੇ ਡੱਬੇ ਕਿਤੇ ਭੁੱਲ ਆਈ ਸੀ, ਲਾਪਤਾ ਨਹੀਂ ਹੋਏ ਸੀ, ਭੁੱਲ ਆਈ ਸੀ ਜਾਂ ਛੱਡ ਆਈ ਸੀ। ਕਿਹੜੇ ਕਾਰਨ ਰਹੇ ਨੇ ਛੱਡ ਕੇ ਆਉਣ ਦੇ? ਕਿਉਂ ਟ੍ਰੇਨ ਆਪਣੇ ਹੀ ਸਾਥੀਆਂ ਨੂੰ ਛੱਡ ਕੇ ਆ ਗਈ? ਕਿਉਂ ਲੋਕ ਖੱਜਲ ਹੋਏ? ਕਿੱਥੋਂ ਦਾ ਇਹ ਮਾਮਲਾ? ਆਓ ਦੇਖਦੇ ਹਾਂ ਇਹ ਖਬਰ। ਇਹ ਅਜੀਬੋਗਰੀਬ ਮਾਮਲਾ ਸਾਹਮਣੇ ਆਇਆ ਹੈ ਉੜੀਸਾ ਦੇ ਸੰਬਲਪੁਰ ਰੇਲਵੇ ਸਟੇਸ਼ਨ ਤੋਂ, ਜਿੱਥੇ ਸਫ਼ਰ ਕਰ ਰਹੇ ਯਾਤਰੀਆਂ ਨੂੰ ਟਿਕਟਾਂ ਤਾਂ ਮਿਲੀਆਂ, ਪਰ ਟਿਕਟਾਂ ਅਨੁਸਾਰ ਬੈਠਣ ਵਾਲਾ ਟ੍ਰੇਨ ਦਾ ਕੋਚ ਹੀ ਨਹੀਂ ਮਿਲਿਆ। ਜਿਸ ਉਪਰੰਤ ਯਾਤਰੀਆਂ ਨੇ ਸਟੇਸ਼ਨ ਤੇ ਖੜੀ ਪਹਿਲਾਂ ਸਾਰੀ ਟ੍ਰੇਨ ਚੈੱਕ ਕੀਤੀ, ਮੁੜ ਰੌਲਾ ਪਾਇਆ ਕਿ ਭਾਈ ਸਾਡਾ ਕੋਚ ਕਿੱਥੇ ਆ? ਜਾਂ ਕਹਿ ਲਓ ਕਿ ਛਾਣਬੀਨ ਦੌਰਾਨ ਯਾਤਰੀਆਂ ਨੂੰ ਟ੍ਰੇਨ ਤਾਂ ਮਿਲ ਗਈ, ਪਰ ਟ੍ਰੇਨ ਦੇ ਨਾਲ ਆਉਣ ਵਾਲਾ ਇੱਕ ਰਿਜ਼ਰਵ AC 3 tyre coach ਲਾਪਤਾ ਨਿਕਲਿਆ। ਜਾਣਕਾਰੀ ਅਨੁਸਾਰ ਇਹ ਟ੍ਰੇਨ ਪੂਰਬੀ ਰੇਲਵੇ ਵਿਭਾਗ ਦੇ ਨਾਲ ਸੰਬੰਧਿਤ ਸੰਬਲਪੁਰ ਨੰਦੇੜ ਐਕਸਪ੍ਰੈਸ ਹੈ, ਜੋ ਕਿ ਸੰਬਲਪੁਰ ਰੇਲਵੇ ਸਟੇਸ਼ਨ ਤੇ ਟਾਈਮ ਤੇ ਤਾਂ ਪਹੁੰਚੀ, ਪਰ ਪਹੁੰਚੀ ਅਧੂਰੀ, ਜਿਸ ਨੇ ਸਟੇਸ਼ਨ ਤੇ ਖੜੇ 57 ਯਾਤਰੀਆਂ ਦੀ ਜਾਨ ਸੁੱਕਣੇ ਪਾ ਛੱਡੀ ਕਿ ਹੁਣ ਭਾਈ ਕਰੀਏ ਤਾਂ ਕੀ ਕਰੀਏ, ਜਾਈਏ ਤਾਂ ਜਾਈਏ ਕਿੱਥੇ। ਮਾਮਲੇ ਨੂੰ ਉਲਝਦਾ ਵੇਖ ਮੌਕੇ ਤੇ ਰੇਲਵੇ ਅਧਿਕਾਰੀ ਪਹੁੰਚੇ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਅਖੀਰਲੇ ਸਮੇਂ ਕੁਝ ਤਕਨੀਕੀ ਕਾਰਨਾਂ ਕਰਕੇ ਕੋਚ ਨੂੰ ਟ੍ਰੇਨ ਤੋਂ ਵੱਖ ਕਰਨਾ ਪਿਆ ਹੈ। ਰੇਲਵੇ ਪ੍ਰਸ਼ਾਸਨ ਦੇ ਅਨੁਸਾਰ ਮੌਕੇ ਤੇ ਪ੍ਰਭਾਵਿਤ ਯਾਤਰੀਆਂ ਨੂੰ ਅਸਥਾਈ ਤੌਰ ਤੇ ਹੋਰ ਕੋਚਾਂ ਦੇ ਵਿੱਚ ਖਾਲੀ ਸੀਟਾਂ ਦੇ ਉੱਤੇ ਸੀਟ ਮੁਹੱਈਆ ਕਰਵਾਈ ਗਈ, ਤਾਂ ਜੋ ਉਹਨਾਂ ਦੀ ਯਾਤਰਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਘਨ ਨਾ ਪਵੇ। ਉੱਥੇ ਰੇਲਵੇ ਅਧਿਕਾਰੀਆਂ ਨੇ ਵੀ ਸਪਸ਼ਟ ਕੀਤਾ ਕਿ ਵਿਸ਼ਾਖਾਪਟਨਮ ਸਟੇਸ਼ਨ ਦੇ ਉੱਤੇ ਰੇਲ ਗੱਡੀ ਦੇ ਵਿੱਚ ਇੱਕ ਹੋਰ ਵੱਖਰਾ ਕੋਚ ਜੋੜਿਆ ਜਾਵੇਗਾ, ਤਾਂ ਜੋ ਸਾਰੇ ਰਿਜ਼ਰਵ ਟਿਕਟਾਂ ਵਾਲੇ ਯਾਤਰੀਆਂ ਨੂੰ ਲੋੜੀਂਦਾ ਸਹਾਇਤਾ ਦਿੱਤੀ ਜਾ ਸਕੇ। ਉੱਥੇ ਇਸ ਪੂਰੇ ਘਟਨਾਕ੍ਰਮ ਦੇ ਲਈ ਰੇਲਵੇ ਨੇ ਅਸੁਵਿਧਾ ਲਈ ਮਾਫੀ ਮੰਗੀ ਤੇ ਕਿਹਾ, ਯਾਤਰੀ ਸੁਰੱਖਿਆ ਤੇ ਸਹੂਲਤ ਸਭ ਤੋਂ ਵੱਡੀ ਤਰਜੀਹ ਹੈ। ਉੱਥੇ ਇਸ ਘਟਨਾ ਤੋਂ ਪਰੇਸ਼ਾਨ ਯਾਤਰੀਆਂ ਨੇ ਮੰਗ ਕੀਤੀ ਕਿ ਭਵਿੱਖ ਵਿੱਚ ਅਜਿਹੀਆਂ ਸਥਿਤੀਆਂ ਤੋਂ ਬਚਿਆ ਜਾਵੇ ਅਤੇ ਯਾਤਰਾ ਤੋਂ ਪਹਿਲਾਂ ਸਪਸ਼ਟ ਕੋਚ ਜਾਣਕਾਰੀ ਪ੍ਰਦਾਨ ਕੀਤੀ ਜਾਵੇ, ਤਾਂ ਜੋ ਰੇਲਵੇ ਦੇ ਦਖਲ ਤੋਂ ਬਾਅਦ ਸਥਿਤੀਆਂ ਵਾਂਗ ਹੋਈ ਤੇ ਰੇਲ ਗੱਡੀ ਆਪਣੇ ਅੱਗੇ ਦੀ ਯਾਤਰਾ ਦੇ ਲਈ ਰਵਾਨਾ ਹੋ ਗਈ। ਗੌਰਤਲਬ ਹੈ ਕਿ ਯਾਤਰੀਆਂ ਦੇ ਅਨੁਸਾਰ ਇਸ ਨੂੰ ਰੇਲਵੇ ਵਿਭਾਗ ਦੀ ਇੱਕ ਵੱਡੀ ਅਣਗਹਿਲੀ ਮੰਨਿਆ ਜਾ ਸਕਦਾ ਹੈ, ਜਦੋਂ ਯਾਤਰੀਆਂ ਦੇ ਵੱਲੋਂ ਟਿਕਟਾਂ ਬੁੱਕ ਕਰਵਾ ਲਈਆਂ ਜਾਂਦੀਆਂ ਨੇ, ਪਰ ਮੌਕੇ ਤੇ ਰੇਲਵੇ ਦੇ ਵੱਲੋਂ ਕੋਚ ਨੂੰ ਪਿੱਛੇ ਛੱਡ ਦਿੱਤਾ ਜਾਂਦਾ ਹੈ ਤੇ ਯਾਤਰੀਆਂ ਨੂੰ ਸੰਬੰਧਿਤ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ, ਤਾਂ ਖੱਜਲ ਜ਼ਰੂਰ ਹੁੰਦੇ ਨੇ। ਪਰ ਫਿਲਹਾਲ ਲੋਕਾਂ ਦੇ ਵੱਲੋਂ ਪਾਏ ਗਏ ਰੌਲੇ ਤੋਂ ਬਾਅਦ, ਇਨਸਾਫ ਦੀ ਮੰਗ ਤੋਂ ਬਾਅਦ ਮੌਕੇ ਤੇ ਰੇਲਵੇ ਅਧਿਕਾਰੀਆਂ ਵੱਲੋਂ ਉਹਨਾਂ ਦੀ ਜਿੱਥੇ ਟਿਕਟਾਂ ਨੂੰ, ਉਹਨਾਂ ਦੀਆਂ ਸੀਟਾਂ ਨੂੰ ਹੋਰ ਕੋਚਾਂ ਦੇ ਵਿੱਚ ਉਪਲਬਧ ਕਰਵਾਇਆ ਗਿਆ, ਉੱਥੇ ਹੀ ਵਿਸ਼ਾਖਾਪਟਨਮ ਦੇ ਵਿੱਚ ਵੱਖਰਾ ਕੋਚ ਜੋੜ ਕੇ ਉਹਨਾਂ ਨੂੰ ਦਿੱਤੀ ਜਾਣ ਵਾਲੀ ਸਹਾਇਤਾ ਵੀ ਮੁਹੱਈਆ ਕਰਵਾਈ ਗਈ। ਫਿਲਹਾਲ ਵੱਡੀ ਅਣਗਹਿਲੀ ਸੀ, ਜਿਸ ਦੇ ਉੱਤੇ ਪੂਰਬੀ ਰੇਲਵੇ ਵਿਭਾਗ ਦੇ ਵੱਲੋਂ ਆਪਣਾ ਮਾਫੀਨਾਮਾ ਵੀ ਦਿੱਤਾ ਗਿਆ ਤੇ ਲੋਕਾਂ ਤੋਂ ਮਾਫੀ ਮੰਗੀ ਗਈ। ਤੇ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਜਿਹਾ ਅਜਿਹਾ ਹੋਇਆ ਹੈ ਤਾਂ ਇਸ ਤੋਂ ਸੇਧ ਲੈ ਕੇ ਆਉਣ ਵਾਲੇ ਸਮੇਂ 'ਚ ਰੇਲਵੇ ਵਿਭਾਗ ਦੇ ਵੱਲੋਂ ਅਜਿਹੀਆਂ ਤਰੁੱਟੀਆਂ ਨੂੰ ਦਰੁਸਤ ਕਰ ਲੈਣਾ ਚਾਹੀਦਾ ਹੈ। ਤਾਂ ਤੁਹਾਡੀ ਕੀ ਰਾਏ ਹੈ ਇਸ ਪੂਰੇ ਮਾਮਲੇ ਦੇ ਉੱਤੇ? ਜੁੜੇ ਰਹੋ Hamdard ਟੀਵੀ ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।